ਸਹਿਣਸ਼ੀਲਤਾ ਇੱਕ ਸ਼ਕਤੀ ਹੈ।
ਬਹੁਤ ਵੱਡੀ, ਹਾਂ।
ਪਹਿਲਾਂ ਦੇ ਦੌਰ ਦੇ ਮੁਕਾਬਲੇ ਹੁਣ ਦਿਨ ਬ ਦਿਨ ਕਿਉਂ ਘਟ ਰਹੀ ਹੈ? ਕਿਉਂ ਯੂਥ ਜਿਹੜਾ ਕੀ ਹੈਗਾ ਮਿੰਟ ਦੇ ਵਿੱਚ ਹਾਈਪਰ ਹੋ ਜਾਂਦਾ?
ਮਤਲਬ ਉਹ ਜਿਹੜਾ ਹਾਈਪਰ ਹੁੰਦਾ ਨਾ, ਉਹਦੇ ਵਿੱਚੋਂ ਸਮਝ ਨਹੀਂ ਪਾਉਂਦਾ ਵੀ ਜਿਹੜੀ ਉਹ ਗੱਲ ਕਰ ਰਿਹਾ, ਇਨਸਾਨ ਗੱਲ ਕਰ ਰਿਹਾ ਨਾ, ਉਸ ਦੇ ਪਿੱਛੇ ਰੀਜ਼ਨ ਕੀ ਹੈ, ਕਾਰਨ ਕੀ ਹੈ। ਜਿਵੇਂ ਹੁਣ ਭਾਈ ਕਨ੍ਹਈਆ ਜੀ ਪਾਣੀ ਪਿਲਾ ਰਹੇ ਹੈਗੇ ਆ, ਉਹ ਬੜੀ ਸਮਦ੍ਰਿਸ਼ਟੀ ਨਾਲ ਪਾਣੀ ਪਿਲਾ ਰਹੇ ਹੈਗੇ ਆ। ਤੇ ਉਹ ਮਾਰਨ ਵਾਸਤੇ ਵੀ ਆ ਰਹੇ, ਉਹ ਸਮਝ ਰਹੇ ਆ ਨਾ ਗੁਰੂ ਸਾਹਿਬ ਦੀ ਗੱਲ ਨੂੰ, ਡਿਸਟਰਬ ਨਹੀਂ ਹੋ ਰਹੇ ਕਿ ਗੁਰੂ ਗੋਬਿੰਦ ਸਿੰਘ ਨੂੰ ਫੜਨ ਵਾਸਤੇ ਆ ਰਹੇ ਆ, ਮਾਰਨ ਵਾਸਤੇ। ਉਹਨੇ ਸਮਝ ਰਹੇ ਆ ਉਸ ਗੱਲ ਨੂੰ। ਉਹ ਸਮਝ ਕੇ ਦੇਖ ਰਹੇ ਆ, ਕਹਿੰਦੇ ਵੀ ਬੰਦੇ ਨਾਲ ਤਾਂ ਕੋਈ ਵੈਰ ਹੀ ਨਹੀਂ ਸਾਡਾ, ਸਿਰਫ ਬਦੀ ਵਾਲਾ ਪਾਰਟ ਰੋਕਣਾ ਹੈ ਆਪਾਂ ਤਾਂ, ਬਦੀ ਵਾਲਾ ਹੈ ਨਾ। ਤੇ ਇਹਨਾਂ ਕੋਲ ਇਨਫੋਰਮੇਸ਼ਨ ਗਲਤ ਸੀ, ਇਹਨਾਂ ਦੇ ਵਿਸ਼ਵਾਸ ਗਲਤ ਬਣ ਗਏ, ਇਹਨਾਂ ਦੇ ਡਰਾਈਵਿੰਗ ਫੋਰਸ ਜਿਹੜੀਆਂ ਇਹ ਹੈਗੀਆਂ, ਤੇ ਜਿਸ ਦਿਨ ਇਹ ਆਪਾਂ ਚੇਂਜ ਹੋ ਗਈਆਂ ਤੇ ਉਸ ਦਿਨ ਇਹ ਬੰਦੇ ਤਾਂ ਅਸਲ 'ਚ ਬੰਦੇ ਹੀ ਹੈ ਨਾ। ਹੁਣ ਜੇ ਨਾ ਮਤਲਬ ਨੌਲੇਜ ਆਪਾਂ ਕਹੀਏ ਨਾ, ਕੁਝ ਪ੍ਰਾਕਿਰਤਿਕ ਨਿਯਮਾਂ ਦੀ ਸਾਨੂੰ ਸੋਝੀ ਹੋਵੇ, ਇਹਦੀਆਂ ਬਹੁਤ ਸਾਰੀਆਂ ਐਗਜ਼ਾਮਪਲ ਆਪਾਂ ਸਮਝ ਸਕਦੇ ਹਾਂ। ਫਿਰ ਕਹਿੰਦਾ ਵੀ ਸਹਿਣਸ਼ੀਲਤਾ ਦੇ ਵਿੱਚ ਤੇ ਸਹਿਮ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਜਿਹੜਾ ਸਹਿਮ ਹੈ ਉਹ ਅਗਿਆਨਤਾ ਦੇ ਵਿੱਚੋਂ, ਇਲੂਜ਼ਨ ਚੋਂ ਪੈਦਾ ਹੁੰਦਾ ਹੈ, ਤੇ ਜਿਹੜੀ ਸਹਿਣਸ਼ੀਲਤਾ ਹੈ ਉਹ ਗਿਆਨ ਦੇ ਵਿੱਚੋਂ, ਨੌਲੇਜ ਦੇ ਵਿੱਚੋਂ ਪੈਦਾ ਹੁੰਦੀ ਹੈ। ਤੇ ਸਹਿਣਸ਼ੀਲਤਾ ਬਹੁਤ ਵੱਡੀ ਸ਼ਕਤੀ ਹੁੰਦੀ ਹੈ।